ਬਹੁਤ ਧੰਨਵਾਦ ਸਪੀਕਰ ਸਾਹਿਬ। ਮੈਂ ਆਪ ਜੀ ਦੇ ਧਿਆਨ ਦੇ ਵਿੱਚ ਕੁਝ ਗੱਲਾਂ ਲਿਆਉਣਾ ਚਾਹੁੰਦਾ। ਸਾਰੇ ਐਮਐਲਏ ਸਾਹਿਬਾਨ ਕਮੇਟੀਆਂ ਦੇ ਜਿਹੜੇ ਆ ਉਹ ਮੈਂਬਰ ਹੁੰਦੇ ਆ, ਉਹ ਕੁਝ ਗੱਲਾਂ ਸਰਕਾਰ ਦੇ ਧਿਆਨ 'ਚ ਲਿਆਉਂਦੇ ਆ, ਪਰ ਉਹ ਕਈ ਵਾਰੀ ਕੀ ਹੁੰਦਾ ਕਿ ਉਹ ਗੱਲਾਂ ਸਿਰਫ ਸਿਫਾਰਸ਼ਾਂ ਹੀ ਰਹਿ ਜਾਂਦੀਆਂ, ਉਹ ਇੰਪਲੀਮੈਂਟ ਨਹੀਂ ਹੁੰਦਾ। ਜਿਸ ਦੇ ਵਿੱਚ ਸਾਡੀ ਐਗਰੀਕਲਚਰ ਕਮੇਟੀ ਵੱਲੋਂ ਈਥਨੋਲ ਪਲਾਂਟ ਲਾਉਣ ਵਾਸਤੇ ਜਿਹੜਾ ਸ਼ੂਗਰ ਫੈਡ ਨੂੰ ਸਿਫਾਰਿਸ਼ ਕੀਤੀ ਗਈ ਸੀ, ਚੀਮਾ ਸਾਹਿਬ ਵੱਲੋਂ ਜਿਹੜੇ ਫੰਡ ਸੀ ਸਰਕਾਰ ਵੱਲੋਂ ਦੇਣੇ ਉਹ ਵੀ ਦੇ ਦਿੱਤੇ ਗਏ ਸੀ, ਪਰ ਇੱਕ ਸਾਲ ਤੋਂ ਉਸ ਨੂੰ ਇਸੇ ਤਰ੍ਹਾਂ ਹੀ ਘੁਮਾਇਆ ਗਿਆ। ਤੇ ਦੂਜਾ ਮਸਲਾ ਜਿਹੜਾ ਅਸੀਂ ਉਹ ਬਿਜਲੀ ਡਿਪਾਰਟਮੈਂਟ ਨੂੰ ਕੀਤਾ ਸੀਗਾ, ਤਾਂ ਉਹਦੇ ਵਿੱਚ ਕੀ ਹੋਇਆ ਜੀ, ਕੋਟਕਪੂਰੇ ਜਿਹੜੇ ਟਰਾਂਸਫਾਰਮਰ ਦੀ ਰਿਪੇਅਰ ਹੁੰਦੀ ਸੀ ਔਰ ਕਾਫੀ ਏਰੀਆ ਜਿਹੜਾ ਪੰਜਾਬ ਦਾ ਉੱਥੇ ਰਿਪੇਅਰ ਕਰਾਉਣਾ ਸੀ, ਉਹਦੀ ਵੀ ਸਿਫਾਰਿਸ਼ ਕੀਤੀ ਸੀ ਕਿ ਜਿਹੜਾ ਜਗਰਾਵਾਂ ਲਿਆਉਣ ਵਾਸਤੇ ਕਈ ਵਾਰੀ ਟੁੱਚ ਲਾਉਣਾ ਹੁੰਦਾ, ਉਹ ਗੱਡੀ ਤੇ ਲੈ ਕੇ ਆਉਣਾ ਪੈਂਦਾ, ਸਰਕਾਰ ਨੂੰ ਖਰਚਾ ਬਹੁਤ ਪੈਂਦਾ। ਜਿਹੜੀਆਂ ਸਾਡੀਆਂ ਕਮੇਟੀਆਂ ਸੀ ਸਰਕਾਰ ਨੂੰ ਸੁਝਾਅ ਦੇਣੇ ਜੇ ਸਰਕਾਰ ਦਾ ਕੁਝ ਬਚ ਸਕੇ, ਤੇ ਉਹ ਵੀ ਹਾਲੇ ਤੱਕ ਸ਼ੁਰੂ ਨਹੀਂ ਹੋਇਆ। ਸੋ ਮੇਰੀ ਬੇਨਤੀ ਇਹ ਹੈ ਕਿ ਜਿਹੜੇ ਕੋਈ ਕਮੇਟੀਆਂ ਸਿਫਾਰਿਸ਼ ਕਰਦੀਆਂ, ਉਹਨਾਂ ਨੂੰ ਨਾਲ ਦੀ ਨਾਲ ਇਨ ਬਿਨ ਲਾਗੂ ਕੀਤਾ ਜਾਵੇ ਤਾਂ ਕਿ ਜਿਹੜਾ ਅਸੀਂ ਕੰਮ ਕਰਦੇ ਉਹਦਾ ਮੁੱਲ ਵਟੇ।
Thank you. Thank you. Thank you.